ਸਰ ਕਿਵੇਂ ਕਿ ਕਾਲਾ ਲੋੜ ਦਾ ਤਿਹਾਰਾ ਹੈ ਔਰ ਇਸ ਦੀ ਕਿਦਮ ਪਹਿਲਾ ਸ਼ਾਮ ਨੂੰ ਚੈਕਿੰਗ ਕੀਤੀ ਜਾ ਰਹੀ ਹੈ ਤੇ ਵਰਤ ਇਹ ਮਾਝੋਕ ਸੀਪੀ ਸਾਹਿਬ ਜੀ ਗੁਰਪ੍ਰੀਤ ਸਿੰਘ ਭੁੱਲੜ ਸਾਹਿਬ ਉਹਨਾਂ ਦੀ ਹਦਾਇਤਾਂ ਦੇ ਉੱਤੇ ਅਸੀਂ ਇਹ ਜਿਹੜਾ ਲੋੜੀ ਦਾ ਤਿਹਾਰ ਆ ਰਿਹਾ ਹੈ ਉਸ ਤੋਂ ਬਾਅਦ 26 ਜਨਵਰੀ ਦਾ ਤਿਹਾਰ ਆ ਰਿਹਾ ਉਹਦੇ ਸਬੰਧ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹ ਸਾਰੇ ਸ਼ਹਿਰ ਦੇ ਵਿੱਚ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਜਿਹੜਾ ਲੋੜੀ ਦਾ ਤਿਯਾਰ ਵੀ ਉਹ ਤੂਕਤਾ ਉਹਨਾਂ ਮਨਾ ਸਕਣ ਤੰਬੇਰੀ ਲੋਕਾਂ ਕੇ ਅਪੀਲ ਵੀ ਹੈ ਕਿ ਲੋੜੀ ਦਾ ਤਿਆਰ ਤੁਸੀਂ ਆਪਣੇ ਸ਼ੌਕ ਨਾਲ ਮਨਾਓ ਲੇਕਿਨ ਚਾਈਨਾ ਡੋਰ ਦੇ ਨਾਲ ਗੁਡੀਆਂ ਤੁਸੀਂ ਅਡਾਉਣ ਤੋਂ ਗਰੇਜ਼ ਕਰੋ ਕਿਉਂਕਿ ਇੱਕ ਤੇ ਕੋਨੀ ਡੋਰ ਆ ਇਹ ਲੋਕਾਂ ਦੇ ਜਾਨ ਮਾਲ ਦੀ ਵਾਸਤੇ ਬਹੁਤ ਖਤਰੇ ਵਾਲੀ ਆ ਪਛੂਆ ਵਾਸਤੇ ਪੰਛੀਆਂ ਵਾਸਤੇ ਬਹੁਤ ਖਤਰਾ ਹੈ ਤੇ ਦੂਸਰਾ ਇਹ ਗੈਰ ਕਾਨੂੰਨੀ ਵੀ ਹੈ ਜੇ ਤੁਸੀਂ ਇਹਦੀ ਵਰਤੋਂ ਕਰੋਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ ਅਸੀਂ ਪਿਛਲੇ ਤਕਰੀਬਨ 1 ਮਹੀਨੇ ਤੋਂ ਇਹੀ ਮਹਿਮ ਚਲਾਈ ਵੀ ਹੋਈ ਹੈ ਲੋਕਲ ਸਜੇਜ ਵੀ ਕਰ ਰਹੇ ਤੇ ਘਰ ਵੀ ਕਰ ਰਹੇ ਹੁਣ ਵੀ ਮੇਰੀ ਲੋਕਾਂ ਕੇ ਇਹੀ ਪੀਆ ਵੀ ਤੁਸੀਂ ਇਸ ਤੋਂ ਬਚੋ ਮਾਦੇ ਦੇਖਿਆ ਜਾਵੇ ਤਾਂ ਪਿਛਲੇ ਦਿਨ ਇੱਕ ਕਾਫੀ ਰਿਕਵਰੀ ਕੀਤੀ ਹੈ ਤੁਸੀਂ ਕੋ ਚਾਈਨਾ ਘਟੂਆਂ ਦੀ ਤਾਂ ਕਾਫੀ ਅਵੇਅਰਨੈਸ ਵੀ ਲੋਕਾਂ ਨੂੰ ਮਿਲੀ ਹੈ ਲੋਕ ਜਾਗਰੂਕ ਵੀ ਹੋਏ ਨੇ ਹੁਣ ਜਿਵੇਂ ਕੱਲ ਲੋੜੀ ਦਾ ਤਿਹਾਰ ਹੈ ਆ ਲੋਕਾਂ ਨੂੰ ਖਾਸ ਖਾਸ ਕੇ ਨੌਜਵਾਨਾਂ ਨੂੰ ਵੀ ਅਪੀਲ ਕਰੋ ਦੇਖੋ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਤੇ ਪ੍ਰਾਉਡ ਵੀ ਹੈ ਕਿ ਅਸੀਂ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਮਹਿੰਮ ਚਲਾਈ ਸੀ ਉਹਨੂੰ ਮਿਲ ਕੇ ਬਹੁਤ ਹੀ ਪਰਵਾਹ ਹੰਗਾਰਾ ਵੀ ਮਿਲਿਆ ਹੈ ਤੇ ਇਹ ਚਾਈਨਾ ਡੋਰ ਦੇ ਉੱਤੇ ਕਾਫੀ ਹੱਦ ਤੱਕ ਰੋਕ ਵੀ ਲੱਗੀ ਹੈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਰਵਾਇਤੀ ਡੋਰ ਬਣਾਉਣ ਵਾਲੇ ਅੱਡੇ ਹੀ ਉਛਾਤ ਫਿਰ ਤੋਂ ਨਜ਼ਰ ਆਉਣ ਲੱਗ ਪਿਆ ਤੇ ਉਹਨਾਂ ਨੇ ਸਾਨੂੰ ਮਿਲ ਕੇ ਅਪਰੀਸ਼ੀਏਟਿਵ ਬਹੁਤ ਕੀਤਾ ਹੈ ਕਿ ਤੁਹਾਡੀ ਵਜ੍ਹਾ ਦੇ ਨਾਲ ਸਾਡੀ ਰੋਜ਼ੀ-ਰੋਟੀ ਜਿਹੜੀ ਦੁਬਾਰਾ ਚੱਲ ਵੀ ਹੈ ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਤੁਸੀਂ ਚਾਇਨਾ ਡੋਰ ਛੱਡ ਕੇ ਇਹ ਰਵਾਇਤੀ ਡੋਰ ਵਾਲੇ ਪਾਸੇ ਆਓ ਇੱਕ ਤਾਂ ਤੁਹਾਡੇ ਸ਼ੌਕ ਪੂਰੇ ਹੋਣਗੇ ਤੇ ਦੂਸਰਾ ਜਿਹੜਾ ਵਾਤਾਵਰਣ ਦੀ ਜਿਹੜੀ ਆ ਸਾਹ ਸੁਬਾਲ ਸੁਰੱਖਿਆ ਤੇ ਲੋਕਾਂ ਦੀ ਜਾਨ-ਮਾਲ ਦੀ ਰਾਖੀ ਵੀ ਬਣੀ ਰਹੂਗੀ ਅੱਜ ਦੇਖਿਆ ਜਾਵੇ ਤਾਂ ਕਿੰਨੀ ਜਗ੍ਹਾ ਜਗ੍ਹਾ ਤੇ ਹੁਣ ਇਸ ਇਸ ਸਮੇਂ ਜਿਹੜੇ ਨਾਕੇ ਵੱਲ ਗਈ ਹੋਈ ਹੈ ਕਿਹੜੇ-ਕਿਹੜੇ ਥਾਂ ਇਹ ਪੂਰੇ ਕਮਿਸ਼ਨਰੇਟ ਦੇ ਵਿੱਚ ਸਾਰੇ ਥਾਣਿਆਂ ਦੇ ਵਿੱਚ ਸਾਰੀਆਂ ਚੌਕੀਆਂ ਦੇ ਵਿੱਚ ਨਾਕਾਬੰਦੀ ਕਰਕੇ ਜਿਹੜੀ ਆ ਪ੍ਰੋਪਰ ਚੈਕਿੰਗ ਦੀ ਤਿਆਰੀ ਆ ਤੇ ਸੀਨੀਅਰ ਡੀਸੀਪੀ ਸਾਹਿਬ ਲੈਵਲ ਦੇ ਅਫਸਰ ਜਿਹੜੇ ਆ ਉਹ ਇਹਦੀ ਸੁਪਰਵੀਜ਼ਨ ਕਰ ਰਹੇ ਨੇ ਇਹਦੇ ਵਿੱਚ ਚਾਰ ਡੀਸੀਪੀ ਸਾਹਿਬ ਤੇ ਚਾਰ ਏਡੀਸੀਪੀ ਸਾਹਿਬ ਤੇ ਬਾਕੀ ਸਾਰੇ ਹਲਕਾ ਜੀਓ ਜੀਓ ਸਾਰੇ ਸਾਰੇ ਐਸਚਓ ਸਾਰੇ ਚੌਕੀ ਚਾਜ ਜਿਹੜੇ ਪ੍ਰੋਪਰ ਚੈਕਿੰਗ ਕਰਕੇ ਜਿਹੜੀ ਆ ਇਹਦੀ ਸਰਕਾਰ ਕਰ ਰਹੀ ਆ